ਅਡੇ ਇਸ ਮਜੀਠਾ ਗਰੁੱਪ ਹੈ ਜੀ ਜੋ ਇਹਦੇ ਸਾ 24 ਤੇ 25 ਲੀ ਹਾਰ ਕੇ ਐਂਟਰਪਰਾਈਜ਼ ਨੂੰ ਲਾਟ ਹੋਇਆ ਸੀ ਜੋ ਕੱਤਕ ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ ਅੱਜ ਇੱਥੇ ਸ਼ਾਮੀ ਸੰਚਾਰ ਜਿੱਦਾ ਸਾਨੂੰ ਫੋਨ ਆਇਆ ਵੀ ਇੱਥੇ ਜੋ ਨਕਾਰ ਪੁਸ਼ ਮੁੰਡੇ ਆਏ ਜੀ ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਹੈ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ ਫਿਰ ਉਹਨਾਂ ਨੇ ਦੋਹਾਂ ਹੱਥਾਂ 'ਚ ਪਿਸਟਲ ਫੜ ਕੇ ਗੋਰੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਆ ਮੌਕੇ ਤੇ ਡਿੱਗ ਪਿਆ ਜੀ ਉਮ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰੰਦ ਕੀਤਾ ਹੈ ਜੀ ਹਾਂ ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠਿਆਰੇ ਉਹਨਾਂ ਨੇ ਮੌਕੇ ਤੋਂ ਉਹ ਬੈਨਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਲੈ ਲਿਆ ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਇਹ ਜਿਹੜਾ ਚੈੱਕ ਹੋਣ ਗਿਆ ਇਹ ਬਿਲਕੁਲ ਝੂਠੀ ਗੱਲ ਹੈ ਉਹ ਸਾਡੇ ਮੁੰਡੇ ਨੂੰ ਕਿਹਾ ਸੀ ਅਸੀਂ ਇਸ ਕਰਕੇ ਕਿਹਾ ਸੀ ਕਿ ਸਾਡੇ ਜਿਹੜੇ ਇਸ ਗਰੁੱਪ ਦੇ ਆਨਰ ਨੇ ਉਹ ਆ ਰਹੇ ਨੇ ਮੌਕੇ ਤੇ ਉਹ ਆਪਣੇ ਹੈ ਆਪਣੇ ਅੱਥੀ ਇਹਨਾਂ ਨੂੰ ਜਿਹੜੇ ਪੁਲਿਸ ਦੇ ਹਵਾਲੇ ਕਰਨਗੇ ਕਿ ਦੇਖੋ ਜੀ ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ਨ ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ ਹਾਂ ਹਾਂ ਪੁਰਾਣੀ ਕੋ ਰੰਜੇਸ਼ਾਹ ਕੋ ਡਾਕਟਰਾਂ ਡਾਕ ਜਾਂ ਕੋ ਕਿ ਲਾਸਟ ਈਅਰ ਵੀ ਸਾਡੇ ਮੰਜੀਥੇ ਦੇ ਵਿੱਚ ਜੀ ਦੋ ਤਿੰਨ ਠੇਕੇ ਦੇ ਪੈਟਰੋਲ ਬੰਬ ਛੁੱਟਿਆ ਗਿਆ ਸੀ ਜੀ ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਇਹ ਪੈਟਰੋਲ ਬੰਬ ਛੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖੜਾ ਕਰਦਾ ਹੈ ਇੱਥੇ ਕਪੜਾ ਠੇਕੇਦਾਰਾਂ ਦਾ ਜਿਹੜਾ ਮੁੰਡਾ ਹੈ ਲਵ ਉਹਨੇ ਸੂਣ ਕੀਤਾ ਹੈ ਕਿ ਸਾਡੇ ਠੇਕੇ ਦੇ ਕੋਈ ਪੈਟਰੋਲ ਦੀ ਬੋਤਲ ਸੁੱਟ ਗਈ ਤੇ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਛੜਕਦੇ ਦੂਜੇ ਬਸ ਤੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰਿੰਦਾ ਹੁੰਦਾ ਅੱਗ ਲਾ ਕੇ ਸੁੱਟੀ ਆ ਤੇ ਇਹ ਦੋ ਭਾਈ ਫਿਰ ਤਾਂ ਕੀਤਾ ਅੱਡੇ ਵੀ ਮੈਗਜ਼ੀਨ ਜਿਹੜਾ ਅਸੀਂ ਚੈੱਕ ਲਈ ਭੇਜਤਾ ਉਹ ਵਾਈਫਾਈ ਦੇ ਵਿੱਚ ਕਿਸੇ ਦਾ ਕੋਈ ਦਿਖ ਨਹੀਂ ਆਉਂਦੀ ਨਹੀਂ ਕੋਈ ਕੋਈ ਨਹੀਂ ਕੋਈ ਨਹੀਂ ਕੋਈ ਕਿਸੇ ਤਰ੍ਹਾਂ ਦਾ ਹੋ ਨਹੀਂ ਕੋਈ ਨਹੀਂ ਕੋਈ ਨਹੀਂ ਇਹ ਕਪੀਸ਼ ਕੰਟੈਂਟ ਨਹੀਂ ਚੰਗੀ ਜਾ। ਉਸੋ ਲੋਕ ਨੂੰ ਕਾਰਵਾਈ ਕੀਤੀ ਜਾ ਰਹੀ ਹੈ। ਹਾਲ虽然 ਦੋ ਵੀ ਆਪਣਾ ਜੀ ਮੌਕੇ ਤੇ ਪਹੁੰਚੇ ਐ। ਐਸ.ਐਫ.ਓ ਸਾਹਿਬ ਤੇ ਮੈਂ ਇਹ ਵੀ ਆਪਣਾ ਕੰਟੈਂਟ ਨਹੀਂ ਪੀਸ ਕਰਾਂਗੇ। ਇਹ ਕੀ ਮੈਟਰ ਹੈ? ਤਾਂ ਸਾਨੂੰ ਜਿਹੜਾ ਮੈਗਜ਼ੀਨ ਦਾ ਜਿਹੜਾ ਰੋਲਾ ਵਾ ਉਹ ਉਹਦੇ ਬਾਰੇ ਵੀ ਦੱਸੋ ਜੀ। ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ। ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ? ਨਹੀਂ ਹਜੇ ਕੋਈ ਨਹੀਂ ਪਤਾ। ਮੌਕੇ ਤੇ ਲੱਗਦਾ ਕਿ ਨੈਰਵੀ ਦੀ ਗੱਲ ਹੈ। ਇਹ 9 ਵਜੇ ਵੀ 5 6 ਵਜੇ ਸਾਨੂੰ ਫੋਨ ਆਇਆ 9 6 ਵਜੇ ਦੀ ਗੱਲ ਹੈ। ਉਹਦੇ ਮੌਕੇ ਤੇ ਪਹੁੰਚ ਕੇ ਮੈਂ ਦੱਸ ਸਕਦਾ। ਉਹਨਾਂ ਕੋਲ ਗ ਨਹੀਂ ਅਗੇ ਤੇ ਆਪਣਾ ਤਪਤੀਸ਼ ਕਰਦੇ